ਸਭ ਗਰਮੀਆਂ ਦਾ ਟਾਈਮ ਹੈ ਤੇ ਹਰ ਕੋਈ ਇਸ ਦੇ ਫਾਇਦੇ ਬਹੁਤ ਗਿਣਾਉਂਦਾ। ਮੈਂ ਗੱਲ ਕਰ ਰਿਹਾ ਗੰਨੇ ਦੇ ਜੂਸ ਦੀ ਤੇ ਬਾਕੀ ਫਰੂਟਸ ਦੀ। ਕਈ ਲੋਕ ਕਹਿ ਦਿੰਦੇ ਨੇ ਵੀ ਗੰਨੇ ਦੇ ਜੂਸ ਨੂੰ ਪੀਣ ਨਾਲ ਸ਼ੂਗਰ ਵਾਲੇ ਮਰੀਜ਼ ਨੂੰ ਖਾਸ ਤੌਰ ਤੇ ਉਸ ਦੀ ਸ਼ੂਗਰ ਵੱਧਦੀ ਨਹੀਂ। ਇੱਕ ਤਾਂ ਇਸ ਚੀਜ਼ ਦਾ ਤੁਸੀਂ ਅੱਜ ਜਵਾਬ ਦਿਓ ਕਿ ਗੰਨੇ ਦੇ ਜੂਸ ਪੀਣ ਨਾਲ ਸ਼ੂਗਰ ਵੱਧਦੀ ਹੈ ਜਾਂ ਨਹੀਂ। ਤੇ ਦੂਸਰਾ, ਕਈ ਲੋਕ ਕਹਿ ਦਿੰਦੇ ਨੇ, ਮੈਂ ਵੀਡੀਓਜ਼ ਬਹੁਤ ਦੇਖਦਾ ਕਿ ਅੰਬ ਖਾਓ, ਸ਼ੂਗਰ ਵਾਲਾ ਖਾ ਸਕਦਾ ਅੰਬ, ਜਾਂ ਸ਼ੂਗਰ ਵਾਲਾ ਤਰਬੂਜ ਖਾ ਸਕਦਾ, ਮਿੱਠੇ ਫਲ ਖਾ ਸਕਦਾ। ਇਹ ਵੀ ਦੱਸੋ ਖਾ ਸਕਦਾ ਜਾਂ ਨਹੀਂ ਖਾ ਸਕਦਾ, ਤੇ ਫਿਰ ਅਗਲਾ ਖਾਵੇ ਕੀ, ਕਿਉਂਕਿ ਜੀ ਤਾਂ ਸਭ ਦਾ ਹੀ ਕਰਦਾ। ਪਲੀਜ਼ ਦੱਸੋ ਇਸ ਦੇ ਬਾਰੇ।
ਹਾਂਜੀ, ਬਿਲਕੁਲ ਜੀ। ਗਰਮੀਆਂ 'ਚ ਗੰਨੇ ਦਾ ਜੂਸ ਪੀਣਾ ਕਾਫੀ ਅੱਛਾ ਲੱਗਦਾ ਸਾਰਿਆਂ ਨੂੰ, ਮੈਨੂੰ ਵੀ ਕਾਫੀ ਅੱਛਾ ਲੱਗਦਾ। ਹੁਣ ਤੁਹਾਡਾ ਕੁਐਸਚਨ ਇਹ ਹੈ ਕਿ ਕੀ ਗੰਨੇ ਦੇ ਜੂਸ ਪੀਣ ਨਾਲ ਸ਼ੂਗਰ ਠੀਕ ਹੁੰਦੀ ਹੈ ਕਿ ਨਹੀਂ, ਤੇ ਕੀ ਪੇਸ਼ੈਂਟ ਨੂੰ ਪੀ ਸਕਦਾ ਹੈ? ਦੇਖੋ, ਜੇ ਕੋਈ ਸ਼ੂਗਰ ਦਾ ਪੇਸ਼ੈਂਟ ਗੰਨੇ ਦਾ ਜੂਸ ਪੀ ਰਿਹਾ ਹੈ, ਇਹ ਤਾਂ ਉਹ ਗੱਲ ਹੋਈ ਸੋਚਣ ਵਾਲੀ ਕਿ ਸ਼ੂਗਰ ਨੂੰ ਆਪਾਂ ਸ਼ੂਗਰ ਨਾਲ ਮਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਬਿਲਕੁਲ ਗਲਤ ਹੈ। ਸ਼ੂਗਰ ਨੂੰ ਸ਼ੂਗਰ ਨਾਲ ਨਹੀਂ ਮਾਰਿਆ ਜਾ ਸਕਦਾ, ਠੀਕ ਹੈ ਨਾ? ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ ਸ਼ੂਗਰ ਨੂੰ ਬੰਦ ਕਰਕੇ। ਜਿਹੜਾ ਗੰਨੇ ਦਾ ਜੂਸ ਹੈ, ਇੱਕ ਗਲਾਸ 'ਚ ਘੱਟੋ ਘੱਟ 8 ਤੋਂ 10 ਚਮਚ ਚੀਨੀ ਹੈ ਉਸ 'ਚ। ਠੀਕ ਹੈ ਨਾ? ਕਿਉਂਕਿ ਸ਼ੂਗਰ ਕੇਨ ਦਾ ਮਤਲਬ ਹੀ ਸ਼ੂਗਰ ਹੈ। ਠੀਕ ਹੈ ਨਾ? ਹੁਣ ਜੇ ਕੋਈ ਪੇਸ਼ੈਂਟ ਸੋਚਦਾ ਹੈ ਕਿ ਮੈਂ ਗੰਨੇ ਦਾ ਜੂਸ ਪੀ ਕੇ, 8-10 ਚਮਚ ਚੀਨੀ ਪੀ ਕੇ ਆਪਣੀ ਸ਼ੂਗਰ ਠੀਕ ਕਰ ਲੂੰਗਾ, ਬਹੁਤ ਹੀ ਵੱਡੀ ਮਿਸਕਨਸੈਪਸ਼ਨ ਹੈ। ਉਹ ਆਪਣੇ ਆਪ ਨੂੰ ਬਹੁਤ ਹੀ ਨੁਕਸਾਨ ਕਰ ਰਿਹਾ।
ਇਹ ਮੈਂ ਤਾਂ ਪੁੱਛਿਆ ਕਿਉਂਕਿ ਕਈ ਆਯੁਰਵੈਦਿਕ ਡਾਕਟਰ ਜਾਂ ਕਈ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਉਹ ਕਹਿੰਦੇ ਨੇ, ਮੈਂ ਤਾਂ ਤੁਹਾਨੂੰ ਪੁੱਛਿਆ ਇਹ।
ਉਹ ਜੇ ਕਹਿੰਦੇ ਹੋਣਗੇ ਜੀ, ਮੇਰੇ ਖਿਆਲ ਪੇਸ਼ੈਂਟ ਨੂੰ ਸ਼ਾਇਦ ਖੁਸ਼ ਕਰਨ ਲਈ ਕਹਿੰਦੇ ਹੋਣ ਜਾਂ ਕਿਸੇ ਦੇ ਹੋਰ ਕੋਈ ਡਿਫਰੈਂਟ ਮੋਟਿਵਸ ਹੋਣ, ਉਹਦੇ ਬਾਰੇ ਮੈਂ ਕੁਝ ਕਮੈਂਟ ਨਹੀਂ ਕਰ ਸਕਦਾ। ਪਰ ਸ਼ੂਗਰ ਦਾ ਪੇਸ਼ੈਂਟ ਗੰਨੇ ਦਾ ਜੂਸ ਬਿਲਕੁਲ ਨਹੀਂ ਪੀ ਸਕਦਾ।